ਹਾਂ ਸਰ, ਪੰਜਾਬ ਭਰ ਦੇ ਵਿੱਚ ਰਾਤ ਨੂੰ ਜਿਹੜੀ ਨਾਈਟ ਡੋਮੀਨੇਸ਼ਨ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ, ਪਰਪਸ ਕੀ ਹੈ ਸਰ?
ਸੋ ਡੀਜੀ ਸਾਹਿਬ ਵੱਲੋਂ ਸਟੇਟ ਸਟੇਟ ਦੇ ਵਿੱਚ ਨਾਈਟ ਡੋਮੀਨੇਸ਼ਨ ਦਾ ਅੱਜ ਪ੍ਰੋਗਰਾਮ ਦਿੱਤਾ ਗਿਆ। ਤੋ ਇਸ ਦੇ ਵਿੱਚ ਸਪੈਸ਼ਲ ਨਾਕਾਬੰਦੀ, ਵਹੀਕਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਨਾ ਕੋਈ ਵਾਰਦਾਤ, ਜਿਹੜੀ ਵਾਰਦਾਤ ਰੋਕਿਆ ਜਾ ਸਕੇ।
ਸਰ, ਇੱਕਦਮ ਜਿਹੜੀ ਕਾਲ ਹੋਈ ਹੈ, ਕੋਈ ਇਨਪੁਟ ਹੈ ਜਾਂ ਫਿਰ ਅਲਰਟਨੈਸ?
ਇਹ ਰੂਟੀਨ ਦਾ ਕੰਮ ਹੈਗਾ, ਨਾਈਟ ਡੋਮੀਨੇਸ਼ਨ ਤਾਂ ਪਹਿਲਾਂ ਵੀ ਚੱਲਦੀ ਹੈ, ਪਰ ਸਟੇਟ ਲੈਵਲ ਤੇ ਇਕੱਠੀ ਪਹਿਲੀ ਵਾਰੀ ਹੋ
ਸਰ, ਇਹਦੇ ਵਿੱਚ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਟਾਰਗੇਟ ਕਿਹੜੇ ਲੋਕ ਨੇ?
ਰਹੀ ਹੈ। ਜਿਹੜੀ ਸਸਪੀਸ਼ੀਅਸ ਮੂਵਮੈਂਟ ਹੈਗੀ, ਵਹੀਕਲਸ ਹੈਗੀਆਂ, ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਨਾਕਾਬੰਦੀ, ਅ, ਜਿਹੜੇ ਰੇਲਵੇ ਸਟੇਸ਼ਨ ਹੈਗੇ, ਉੱਥੇ ਵੀ ਚੈਕਿੰਗ ਕੀਤੀ ਜਾ ਰਹੀ
ਸਰ, ਤੁਹਾਡੀ ਕਿਹੜੇ ਕਿਹੜੇ ਜ਼ਿਲ੍ਹੇ ਡਿਊਟੀ ਲੱਗੀ ਹੈ?
ਹੈ। ਮੇਰੇ ਖੰਨੇ 'ਚ।
ਸਰ, ਇੱਕ ਜਿਹੜਾ ਚੌਦਾਂ ਅਪ੍ਰੈਲ ਦਾ ਵੀ ਜਿਹੜਾ ਟੈਰਰਿਸਟ ਫੰਡ ਨੂੰ ਉਹ ਵੀ ਥ੍ਰੈਟ ਕਰ ਰਿਹਾ, ਉਹਨੂੰ ਲੈ ਕੇ ਵੀ ਚੌਕਸੀ ਵਧਾਈ ਗਈ ਹੈ।
ਥ੍ਰੈਟਸ ਆਉਂਦੀਆਂ ਰਹਿੰਦੀਆਂ ਹੈਗੀਆਂ, ਤਾਂ ਪੁਲਿਸ ਨੇ ਪ੍ਰੀਵੈਂਟਿਵ ਕੰਮ ਕਰਨਾ ਹੈਗਾ। ਸੋ ਪ੍ਰੀਵੈਂਟਿਵ ਪੁਲਿਸਿੰਗ ਕਰਦੀ ਪਈ ਹੈ ਔਰ ਪ੍ਰੋਐਕਟਿਵ ਪੁਲਿਸ ਪੁਲਿਸਿੰਗ ਕਰਦੀ ਪਈ ਹੈ।
ਸਰ, ਸਿਕਿਉਰਿਟੀ ਲੈ ਕੇ ਆਮ ਪਬਲਿਕ ਨੂੰ ਕੀ ਅਪੀਲ ਕਰੋ?
ਪੁਲਿਸ ਦੀ ਮਦਦ ਕਰਨ, ਜੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਸ਼ੇਅਰ ਕਰਨ, ਤਾਂ ਕਿ ਸਟੇਟ ਦੇ ਵਿੱਚ ਅਮਨ ਅਮਾਨ ਠੀਕ ਰਹੇ।
ਸਰ, ਜਿਵੇਂ ਛੋਟੇ ਮੋਟੇ ਜਿਵੇਂ ਇੰਸੀਡੈਂਟਸ ਹੋ ਰਹੇ ਹੈ, ਫਾਇਰਿੰਗ ਹੋ ਰਹੀ ਹੈ, ਜਿਵੇਂ ਮਜਬੂਰੀ ਵਿੱਚ ਵੀ ਹੋ ਕੇ ਹਟੀ ਹੈ, ਇੱਦਾਂ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਕੋਈ ਸਪੈਸ਼ਲ?
ਦੇਖੋ, ਪੁਲਿਸ ਵਾਰਦਾਤ ਨੂੰ ਪ੍ਰੀਵੈਂਟਿਵ ਐਕਸ਼ਨ ਹੀ ਹੈਗਾ ਪੁਲਿਸ ਕੋਲੇ। ਜੇ ਇਨਫੋਰਮੇਸ਼ਨ ਹੈਗੀ ਤਾਂ ਪੁਲਿਸ ਪ੍ਰੀਵੈਂਟ ਕਰ ਲੈਂਦੀ ਹੈ। ਜੇ ਵਾਰਦਾਤ ਹੋ ਜਾਵੇ, ਫਿਰ ਡਿਟੈਕਸ਼ਨ ਦਾ ਕੰਮ ਹੈ, ਬੰਦੇ ਦੀ ਗ੍ਰਿਫਤਾਰੀ ਔਰ ਪਰਚਾ ਰਜਿਸਟਰ ਕਰਨਾ, ਉਹ ਕੰਮ ਹੈਗਾ। ਸੋ ਉਹ ਮੁਸਤੈਦੀ ਨਾਲ ਪੁਲਿਸ ਕੰਮ ਕਰ ਰਹੀ ਹੈ।
ਪਰਪਸ ਜੋ ਅੱਜ ਦੀ ਨਾਈਟ ਡੋਮੀਨੇਸ਼ਨ ਹੈ, ਉਹਦਾ purpose basically anti social elements ਜੋ ਉਹਨਾਂ ਨੂੰ ਐਟ ਬੇ ਰੱਖਣ ਦੇ ਲਈ ਹੈਗਾ। ਅ, ਇਹ ਪੰਜਾਬ ਪੁਲਿਸ ਟਾਈਮ ਟੂ ਟਾਈਮ ਕਰਦੀ ਰਹਿੰਦੀ ਹੈਗੀ ਇਦਾਂ ਦੀ ਨਾਈਟ ਡੋਮੀਨੇਸ਼ਨ ਐਵਰੀ ਡੇ ਹੁੰਦੀ। ਹਰ ਰੋਜ਼ ਇਹ ਸਾਡੀ ਪੁਲਿਸ ਤਕਰੀਬਨ ਇੱਕ ਸੌ ਦਸ ਤੋਂ ਇੱਕ ਸੌ ਵੀਹ ਮੁਲਾਜ਼ਮ ਬਾਹਰ ਹੁੰਦੇ ਤੇ ਪ੍ਰੋਪਰ ਨਾਈਟ ਚੈਕਿੰਗ ਹੁੰਦੀ ਹੈ। ਕਦੇ ਕਦਾਰ ਸੀਨੀਅਰ ਆਫੀਸਰਸ ਨੂੰ ਵੀ ਡਿਊਟੀ ਮਿਲਦੀ ਹੈ ਤਾਂ ਕਿ ਇੱਕ ਪ੍ਰੋਪਰ ਤਰੀਕੇ ਨਾਲ ਹੋਰ ਸੀਰੀਅਸ ਲੈਵਲ 'ਤੇ ਚੈਕਿੰਗਸ ਵਗੈਰਾ ਹੋ- ਹੁੰਦੇ ਰਹੇ। ਜਿਵੇਂ ਅੱਜ A D G P Monish Chawla sir ਅ, ਸਾਡੇ ਜ਼ਿਲ੍ਹੇ ਚ ਆਏ ਸੀਗੇ ਔਰ ਅੱਜ ਅ, ਸਾਡੇ ਇੱਕ ਸੌ ਤੀਹ ਦੇ ਤਕਰੀਬਨ ਮੁਲਾਜ਼ਮ ਨਾਈਟ ਡਿਊਟੀ ਤੇ ਬਾਹਰ ਨੇ।
ਇਹਨਾਂ ਦੇ ਨਾਲ ਨਾਲ ਅ, ਸਾਡੇ ਤਿੰਨ ਜੀਓਸ, ਤਿੰਨ ਡੀਐਸਪੀਸ ਤੇ ਇੱਕ ਐਸਪੀ, ਤੇ ਉਹਦੇ ਨਾਲ ਨਾਲ ਮੈਂ ਵੀ ਇੱਕ ਵਾਰੀ ਅ, ਪੂਰਾ ਸ਼ਹਿਰ ਦੇ ਇੱਕ ਵਾਰੀ ਰਾਊਂਡ ਲੈ ਲੂੰਗੀ।
ਤੇ ਤੁਹਾਡੇ ਜ਼ਿਲ੍ਹੇ 'ਚ ਕਿੱਥੇ ਕਿੱਥੇ ਹੋ ਰਹੀ ਚੈਕਿੰਗ?
ਅ, ਤੇ ਪੰਜ ਮੇਨ ਨਾਕੇ ਅਸੀਂ ਲਾਏ। ਇੱਕ ਤਾਂ ਤੁਸੀਂ ਜਿੱਥੇ ਖੜੇ ਹੋ ਇੱਥੇ ਇੱਕ, ਅ, ਦੂਜਾ ਜੋ ਸਮਰਾਲਾ ਚੰਡੀਗੜ੍ਹ ਰੋਡ ਹੈ, ਉਹਦੇ ਉੱਪਰ ਦੋ ਹੈ, ਦੋ ਜੀਟੀ ਰੋਡ ਦੇ ਉੱਪਰ ਹੈ, ਇੱਕ ਹੋਰ ਮਲੇਰਕੋਟਲਾ ਰੋਡ ਦੇ ਉੱਪਰ ਹੈ, ਤੇ ਟੋਟਲ ਪੰਜ ਜੋ ਸਾਡੇ ਮੇਨ ਐਂਟਰੀ ਪੁਆਇੰਟਸ ਜਾਂ ਐਗਜ਼ਿਟ ਪੁਆਇੰਟਸ ਬਣਨਗੇ ਜ਼ਿਲ੍ਹੇ ਤੇ, ਉਹ ਅਸੀਂ ਕਵਰ ਕੀਤੇ ਹੋਏ।